ਕਹਿਣਾ ਚਾਹਣਾ ਉਹ ਬਿੱਟੂ ਤੂੰ ਕਹਿੰਦਾ ਸੀ ਘੋੜੇ ਮਿਲਦੇ ਨੇ ਆਹੇ ਘੋੜਿਆਂ ਦੇ ਮੋਰਚਾ ਫਤੇ ਕਰਦਾ ਹੁਣ ਤੂੰ ਖਚਣਾ ਦੇਵੇ ਕਿ ਦਿੱਲੀ ਨੂੰ ਤੁਰ ਜਾ ਇੱਥੇ ਤੇਰੀ ਕੋਈ ਲੋੜ ਨਹੀਂ ਹੈਗੀ ਜਗਾ ਦੇ ਜਾ ਬਦੇ ਬਾਬੇ ਨੇ ਹਲੋ ਜਾ ਵੇ ਹਾਂ ਜੀਦਾ ਜਾ ਫਦੇ ਪਾਵੇ ਨਾ ਲੋ ਜਾਵੇ ਸ਼ਾਨੀਆ ਕਲਾਨ ਇੱਕ ਵਾਰ ਸਾ ਪੱਥਰੇ ਇਸੇ ਤਨਾ ਮਿਸਾਨ ਝੁਲਦੇ ਰਹਿਣਗੇ ਖਾਲਸਾ ਪੰਥ ਇਸੇ ਤਨਾ ਜਿੱਤਾ ਪ੍ਰਾਪਤ ਕਰਦਾ ਰਹੂਗਾ ਆਓ ਆਪਾਂ ਰਲ ਕੇ ਇਹਨਾਂ ਵਿਦਿਆਰਥੀਆਂ ਦਾ ਸਾਥ ਦੇਣਾ ਜਦੋਂ ਵੀ ਸਾਨੂੰ ਇਹ ਜਾਗਰਣ ਕਾ ਸੀ ਚਟਾਨ ਮੰਗਦੇ ਨਾਲ ਖੜੇ ਆ ਜਦੋਂ ਅਣਖ ਤੇ ਹੋਂ ਦੀ ਲੜਾਈ ਹੋਵੇ ਫਿਰ ਅਸੀਂ ਹਮੇਸ਼ਾ ਨਾਲ ਖੜਦੇ ਹੱਕ ਸਾਦੀ ਲੜਾਈ ਦੇ ਨਾਲ ਖੜਦੇ ਆ ਹੁਣ ਵੀ ਖੜੇ ਆ ਪਹਿਲਾਂ ਵੀ ਖੜੇ ਸੀ ਤੇ ਖੜਦੇ ਰਹਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਵਾਨਾਂ ਨੂੰ ਸਰੋਪੇ ਪੇਟ ਕੀਤੇ ਐ ਨੋਟੀਫਿਕੇਸ਼ਨ ਜਾਰੀ ਅੱਗੇ ਕਿਸ ਤਰ੍ਹਾਂ ਲੱਗਦਾ ਹੈ ਕਿ ਸੰਘਰਸ਼ ਦੇ ਰਾਹ ਤੇ ਚੱਲ ਕੇ ਅੱਜ ਨੌਜਵਾਨਾਂ ਨੇ ਹੱਕ ਹਾਸਲ ਕੀਤੇ ਬਿਲਕੁਲ ਇਹਨਾਂ ਨੇ ਦਿਰੜਤਾ ਵਿਸ਼ਵਾਸ ਦੇ ਨਾਲ ਜਿਹੜਾ ਪੂਰਾ ਮੋਰਚਾ ਲੜਿਆ ਇਹਨਾਂ ਨੂੰ ਸੈਂਟਰ ਸਰਕਾਰ ਇਹਨਾਂ ਨੂੰ ਆਰਐਸਐਸ ਦਬਾਉਣਾ ਚਾਹੁੰਦੀ ਇਹਨੇ ਤਸੱਦਦ ਬਹੁਤ ਕੀਤੇ ਪਰ ਇਹ ਨੌਜਵਾਨ ਡੋਲੇ ਨਹੀਂ ਇਹ ਥੜਕੇ ਨਹੀਂ ਉਹਨਾਂ ਦੀ ਬਹਾਦਰੀ ਅੱਜ ਇਹ ਮੋਰਚਾ ਫਤਿਹ ਹੋਇਆ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਸਾਥ ਦਿੱਤਾ ਚਾਹੇ ਉਹ ਕਿਸਾਨ ਜਥੇਬੰਦੀਆਂ ਸੀ ਪੰਥਕ ਜਥੇਬੰਦੀਆਂ ਸੀਗੀਆਂ ਹੋਰ ਵੀ ਸਮਾਜ ਸੇਵੀ ਜਥੇਬੰਦੀਆਂ ਸਾਡੇ ਬੱਚੇ-ਵੱਛੀਆਂ ਨੇ ਬਹੁਤ ਵੱਡਾ ਸਾਥ ਦਿੱਤਾ ਸੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਸਾਡੀ ਹੋਂਦ ਦੀ ਅਣਖੀ ਲੜਾਈ ਜਾਂਦੇ ਫਿਰ ਅਸੀਂ ਮੂਰੇ ਹੋ ਕੇ ਡਰਦੇ ਹਾਂ ਪ੍ਰਸ਼ਾਸਨ ਦੀ ਤੱਕਾਸ਼ਾਈ ਹੋਵੇ ਚਾਹੇ ਤਕਰਾਰ ਹੋਵੇ ਹਰ ਚੀਜ਼ ਨੂੰ ਇਹਨਾਂ ਨੇ ਸਹਿਣ ਕੀਤਾ ਇਹ 10 ਨਵੰਬਰ ਤੋਂ ਲੈ ਕੇ ਹੁਣ ਤੱਕ ਦਾ ਸਫ਼ਰ ਇਹਨਾਂ ਲਈ ਬੇਹਤ ਖਾਸ ਹੈਗਾ ਬਿਲਕੁਲ ਬਿਲਕੁਲ ਜਦੋਂ ਸੰਘਰਸ਼ ਲੜਦੇ ਹਾਂ ਨਾ ਉਦੋਂ ਬਹੁਤ ਕੁਝ ਕਰਨਾ ਪੈਂਦਾ ਬਹੁਤ ਕੁਝ ਸਹਿਣਾ ਪੈਂਦਾ ਔਰ ਜਿਹੜੇ ਸੱਚੇ ਰਾਹ ਤੇ ਚੱਲਦੇ ਨੇ ਡਰ ਤੋਂ ਸੁਭਾਅ ਨਾਲ ਲੜਦੇ ਨੇ ਫੇਰ ਉਦੋਂ ਜਿੱਤ ਹੁੰਦੀ ਆ ਆ ਜਿੱਤ ਹੋਈ ਆ ਅਸ਼ਮੀਲ ਕੀ ਕਹਿਣਾ ਚਾਹੋਗੇ ਦੇਖ ਜਿਵੇਂ ਸਰੂਪੇ ਭੇਟ ਕਰ ਦਿੱਤੇ ਗਏ ਨੇ ਔਰ ਹੁਣ ਜੋ ਗੱਲ ਸੀਗੀ ਸਾਡੇ ਸਾਡੇ ਤਾਂ ਸਭ ਤੋਂ ਵੱਡੇ ਮਾਨ ਸਰੂਪੇ ਹੀ ਹੁੰਦੇ ਨੇ ਉਹ ਸਾਨੂੰ ਭੇਟ ਦੇ ਨੇ ਜਿੱਤ ਹੋਈ ਆ ਤੇ ਪੰਜਾਬੀਆਂ ਦੀ ਜਿੱਤਾਂ ਕੰਦੇ ਵਿਦਿਆਰਥੀਆਂ ਦੀ ਜਿੱਤੇ ਹਨ ਜਿਹੜੇ ਵਿਦਿਆਰਥੀਆਂ ਦੀ ਅਗਵਾਈ ਚ ਲੜੀ ਗਈ ਸਾਡਾ ਵੱਡਾ ਮਾਣ ਆ ਕਿ ਪੰਜਾਬ ਸਾਡੇ ਸੱਦੇ ਤੇ ਆਇਆ ਪਰ ਇਹ ਗੱਲ ਸੱਚ ਹੈ ਜਿਹੜੀ ਪੰਜਾਬੀਆਂ ਦੀ ਸਮੂਹਿਕ ਪਛਾਣ ਆ ਪੰਜਾਬੀਆਂ ਦੀ ਜਿਹੜੀ ਕਲੈਕਟਿਵ ਆਇਡੈਂਟੀਟੀ ਆ ਜਿਹੜੀ ਪੰਜਾਬੀ ਕੌਮ ਦੀ ਪਛਾਣ ਆ ਉਹ ਵਰਤੱਖ ਆ ਜੀ ਉਹਦੇ ਦਮ ਤੇ ਲੜੇ ਆ ਉਹਦੇ ਦਮ ਤੇ ਜਿੱਤੇ ਆ ਹਰਿਆਣੇ ਦੇ ਹਿਮਾਚਲ ਦੇ ਵਿਦਿਆਰਥੀਆਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਆਪ ਦਾ ਜਾਣ ਕੇ ਸਾਡੇ ਨਾਲ ਖੜੇ ਹੋਏ ਵੱਡੇ ਧੰਨਵਾਦ ਸਾਰਿਆਂ ਦੇ ਸਾਰੀਆਂ ਜਥੇਬੰਦੀਆਂ ਨੇ ਨੰਗ ਸਿੰਘ ਜਥੇਬੰਦੀਆਂ ਹਰ ਸੱਜੇ ਦੇ ਸਾਡੇ ਨਾਲ ਇਹਨਾਂ ਦੇ ਵੱਡੇ ਧੰਨਵਾਦ ਨੇ ਕੋਕੀ ਗੱਲ ਇੰਨੀ ਕੀ ਜੀ ਪੰਜਾਬ ਤੇ ਜਦੋਂ ਪੈਂਦੀ ਹੈ ਸਮੂਹ ਪੰਜਾਬੀ ਇਕੱਠੇ ਹੁੰਦੇ ਆਏ ਨੇ 5 ਸਾਲਾਂ ਚ ਦੂਜੀ ਵਾਰੀ ਮੋਦੀ ਨੇ ਪੰਗਾ ਲਿਆ ਤੇ ਦੂਜੀ ਵਾਰੀ ਉਹਨੂੰ ਮਾਰ ਚੱਲਣੀ ਪਈ ਆ ਉਮੀਦ ਕਰਦੇ ਆ ਚਾਹੇ ਜਾਂ ਦੇ ਕੁੱਲ ਮਸਲੇ ਪਾਣੀਆਂ ਤੋਂ ਲੈ ਕੇ ਬੀਬੀਆਂ ਵੀ ਤੋਂ ਲੈ ਕੇ ਵਾਗਾ ਖੁੱਲਣ ਤੋਂ ਲੈ ਕੇ ਸਾਡੀ ਹੋਂਦ ਤੇ ਸਾਰੇ ਮਸਲੇ ਅਸੀਂ ਇਕੱਠੇ ਲੜੀਏ ਇਕੱਠੇ ਜਿੱਤੀਏ ਮਤਲ ਕੋਈ ਸਿੱਖ ਹਿੰਦੂ ਤੋਂ ਉੱਪਰ ਉੱਠ ਕੇ ਸਮੂਹ ਪੰਜਾਬੀਆਂ ਨੇ ਆਪਣੀ ਲੜਾਈ ਲੜੀਆ ਵਿਚਾਰਦਾ ਮੈਂ ਉੱਪਰ ਇਕੱਠੇ ਹੋਏ ਆ ਤੇ ਐ ਇਕੱਠੇ ਰਹੀਏ ਪੰਜਾਬ ਚੂਰ ਦਰੂਗਾ ਅੱਜ ਸਟੂਡੈਂਟ ਪਾਵਰ ਦੇਖਣ ਨੂੰ ਮਿਲੀ ਹੈ ਯੂਨੀਵਰਸਿਟੀ ਕੈਂਪਸ ਵਿੱਚ ਬਿਲਕੁਲ ਜੀ ਵਿਦਿਆਰਥੀਆਂ ਦੇ ਸੰਘਰਸ਼ ਦੀ ਜਿੱਤ ਹੋਈ ਆ ਹਰ ਇੱਕ ਉਸ ਇਨਸਾਨ ਦੀ ਸੰਘਰਸ਼ ਦੀ ਜਿੱਤ ਹੋਈ ਆ ਜਿਹੜਾ ਕਹਿੰਦਾ ਸੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਚੰਡੀਗੜ੍ਹ ਸ਼ਹਿਰ ਪੰਜਾਬ ਦਾਗਾ ਸਿਰਫ ਵਿਦਿਆਰਥੀਆਂ ਦੀ ਨਹੀਂ ਜਿੱਤ ਹੋਈ ਨਾਲ ਜਿੰਨੇ ਵੀ ਲੋਕ ਪੰਜਾਬ ਤੋਂ ਆਏ ਕਿਸਾਨ ਜਥੇ ਬੰਦੀਆ ਪੰਥਕ ਜਥੇ ਬੰਦੀਆਂ ਵੀ ਦੂਰ ਜਥੇ ਬੰਦੀਆ ਵਿਦਿਆਰਥੀ ਜਥੇ ਬੰਦੀਆਂ ਇੰ ਇੱਕ ਗੱਲ ਯਾਦ ਆ ਗਈ ਦੀਪ ਸਿੱਧੂ ਦੀ ਕਹਿੰਦੇ ਸਾਨੂੰ ਜਦੋਂ ਸੰਘਰਸ਼ ਲੜਦੇ ਆ ਕੈਮਰਾ ਵਾਲੇ ਨੂੰ ਆਪਣੇ ਅਸਮਾਨ ਚਾਹੀਦਾ ਭੱਜਣ ਵਾਲੇ ਨੂੰ ਧਰਤੀ ਸਾਨੂੰ ਦੋਹੇ ਚਾਹੀਦੇ ਨੇ ਜਦੋਂ ਵੀ ਮਿੰਨ ਕੈਸੇ ਨਹੀਂ ਛੱਡਣੇ ਅਸੀਂ ਜਿੱਤ ਪ੍ਰਾਪਤ ਕੀਤੀ ਸਾਨੂੰ ਇਹਦੇ ਵਿੱਚ ਨੌਜਵਾਨ ਦੇ ਵਿੱਚੋਂ ਦੀਪ ਸਿੱਧੂ ਦਿਸਦਾ ਮੈਂ ਸਾਰੇ ਪੰਜਾਬੀ ਨੂੰ ਕਹਿਣਾ ਚਾਹੁੰਦਾ ਜਿੰਨੇ ਵੀ ਪੰਜਾਬ ਦੇ ਨੌਜਵਾਨ ਖੜੇ ਨੇ ਸਾਨੂੰ ਇਹਨਾਂ ਨੂੰ ਮੂਹਰੇ ਲੈਣਾ ਚਾਹੀਦਾ ਸਾਨੂੰ ਜਿਹੜੀ ਬੁੱਢੀ ਲੀਡਰਸ਼ਿਪ ਆ ਸਾਨੂੰ ਉਹਨੇ ਥੱਲੇ ਲਾ ਕੇ ਰੱਖਤਾ ਇਹੋ ਜਿਹੇ ਨੌਜਵਾਨਾਂ ਜਿਹੜੇ ਦਿੜਤਾ ਦਿਨ ਲੜਦੇ ਨੇ ਕਿਸੇ ਸਰਕਾਰ ਅੱਗੇ ਨਹੀਂ ਝੁਕਦੇ ਇਹਨਾਂ ਨੌਜਵਾਨਾਂ ਨੂੰ ਪੰਜਾਬ ਦੀ ਬਾਹਰ ਡੋੜ ਇਹਨਾਂ ਨੌਜਵਾਨਾਂ ਨੂੰ ਸੰਭਾਲ ਲੈਣੀ ਚਾਹੀਦੀ ਥੱਲਾ ਇਸ ਵਾਰ ਹੀ ਨਹੀਂ ਸ਼ਤਰੀ ਸਾਰ ਫਿਰਦਾ ਸੇਵੀ ਜਗ੍ਹਾ ਤੇ ਸਾਨੂੰ ਆਵਾਜ਼ ਮਾਰਨਗੇ ਤੇ ਅਸੀਂ ਉਸੇ ਤਰ੍ਹਾਂ ਇਸੇ ਤਰ੍ਹਾਂ ਪਹੁੰਚ ਕੇ ਇਹਨਾਂ ਦਾ ਪੂਰਾ ਸਾਥ ਦੇਵਾਂਗੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਡਟਾਂਗੇ ਔਰ ਕਿਉਂਕਿ ਇਹ ਲੜਾਈ ਖੌਂਦਲੀ ਲੜਾਈ ਆ ਤੇ ਇਸ ਖੌਂਦਲੀ ਲੜਾਈ ਦੇ ਵਿੱਚ